ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇਗੇ ਵਲੌਗ। ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖੋ। ਵਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਪ੍ਰੀਤਪਾਲ ਗਈ ਹੋਈ ਸੀ ਆਪਦੀ ਭੂਆ ਜੀ ਲਵੇ। ਇਹ ਲਾਇਆ ਹੀ 8 ਦਿਨ। ਸੋਮਵਾਰ ਨੂੰ ਗਈ ਸੀ, ਸੋਮਵਾਰ ਨੂੰ ਅੱਜ ਆ ਗਈ। ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਗਾ, ਕੱਲ੍ਹ ਦਾ ਪਈ ਜਾਂਦਾ ਗਾ ਬਹੁਤ। ਮੀਂਹ ਨੇ ਬੁਰਾ ਹਾਲ ਕਰ ਰੱਖਿਆ। ਆਪਾਂ ਪਾ ਕੇ ਆਉਣੇ ਜੀ ਸੰਨੀ ਮੱਝਾਂ ਨੂੰ। ਹੁਣ ਮਾੜੀਆਂ ਜਿਹੀਆਂ ਕਣੀਆਂ ਘਟੀਆਂ ਹੋਈਆਂ ਨੇ। ਲੱਕੀ ਕਿਵੇਂ ਬੈਠਾ ਤੇ ਪਿੱਛੇ ਬੈਠਾ।
ਲੱਕੀ, ਮੈਂ ਤਾਂ ਫੇਰ ਜਾਨੀ ਆ।
ਲੱਕੀ ਅੱਜ ਉਂਦਾ ਜਿਹਾ ਹੋਇਆ ਬੈਠਾ ਗਾ, ਪਤਾ ਨਹੀਂ ਕਾਹਤੋਂ ਤਾਂ ਕਣੀਆਂ ਲੱਗੀ ਜਾਂਦੀਆਂ ਨੇ ਇਹਨੂੰ। ਤਿਲਕਣ ਹੋਈ ਪਈ ਹੈਗੀ। ਆ ਸਵੇਰ ਮੈਂ ਗੋਹਾ ਸਾਰਾ ਸਿੱਟ ਤਾ, ਫਰਸ਼ ਵੀ ਧੋਤਾ। ਆ ਇੱਕ ਵੱਠਾ ਜਿਹਾ ਰਹਿ ਗਿਆ ਤੇ ਇੰਨਾ ਮੀਂਹ ਡਿੱਗਿਆ, ਫਿਰ ਮੈਂ ਸਿੱਟਿਆ ਨਹੀਂ ਗਿਆ ਹੈਗਾ। ਚਲੋ ਮੈਂ ਇਸੇ ਨੂੰ ਸਿੱਟ ਕੇ ਆਵਾਂ।
ਚੱਕਿਆ ਹੀ ਨਹੀਂ ਜਾਂਦਾ।
ਚੱਕ ਤਾਂ ਲਊ।
ਤਿਲਸਣ ਆ ਜਾਈ ਮੰਮੀ ਇੱਥੋਂ ਗੇਟ ਕੋਲੋਂ।
ਤਿਲਕਣ ਬਾਹਲੀ ਹੋਈ ਪਈ ਆ। ਵਾਹਣ ਵਾਲੀ ਮਿੱਟੀ ਸੁੱਟੀ ਹੋਈ ਹੈ ਜੀ, ਵਾਹਣ ਵਾਲੀ ਮਿੱਟੀ ਕਰਕੇ ਨਾ ਤਿਲਕਣ ਬਾਹਲੀ ਜ਼ਿਆਦਾ ਹੋਈ ਪਈ ਆ। ਵਿੱਚ ਚੱਪਲਾਂ ਕੱਢ ਕੇ ਤੁਰ ਪੈਂਦੇ, ਵੈਸੇ ਤਾਂ ਜਮੀ ਨਹੀਂ ਤੁਰਿਆ ਜਾਂਦਾ ਚੱਪਲਾਂ ਕੱਢ ਕੇ। ਕਣੀਆਂ ਨਾ ਜਾਣ।
ਜਿੰਮੂ ਆਏਂ ਦੇਖਣ ਲੱਗ ਗਿਆ ਜਦੋਂ ਮੈਂ ਕੱਪੜੇ ਪਾ ਲਏ ਵੀ ਇਹਦੇ ਪਹਿਲਾਂ ਤਾਂ ਹੋਰ ਪਾਏ ਹੋਏ ਸੀਗੇ, ਵੇ ਹੁਣ ਹੋਰ ਪਾ ਲਏ।
ਨਾ ਭਗਵੀਤ ਜਾਂਦੀ ਆ
ਇਹ ਤਾਂ ਜਾਂਦੀ ਆ ਹੁਣ। ਫਿਰ ਮੇਰੇ ਵੀ ਜਿਹੜੇ ਕੱਪੜੇ ਬੈਗ ਸੀਗਾ ਕਾਪੀਆਂ ਵਾਲਾ, ਫਿਰ ਉਹਨੂੰ ਦੇਖ ਕੇ ਆਇਆ ਵੀ ਹਾਂ, ਇਹਨੇ ਤਾਂ ਚੱਕ ਲਿਆ ਬੈਗ, ਵੀ ਤਾਂ ਹੁਣ ਜਾਊਗੀ। ਫਿਰ ਉੱਥੇ ਹੀ ਬੈਠਾ ਰਿਹਾ ਮੇਰੇ ਕੋਲ ਹੀ, ਮਗਰ ਮਗਰ, ਜਿੱਧਰ ਜਾਇਆ ਕਰਾਂ ਉੱਧਰ ਹੀ।
ਸੰਨੀ ਖਾਈ ਜਾਂਦੀ ਹੈ ਖੜੀ ਹੋ। ਚਲੋ ਬਾਹਰ ਤਾਂ ਕਣੀਆਂ ਹੀ ਪਈ ਜਾਂਦੀਆਂ ਨੇ। ਲੋਟ ਨਹੀਂ ਆਉਂਦਾ। ਖੜ ਜਾ।
ਹਜੇ ਕੱਲ੍ਹ ਦਾ ਦਿਨ ਹੋਰ ਦੱਸਿਆ ਹੋਇਆ ਮੀਂਹ।
ਬੁਰਾ ਹਾਲ ਕਰਤਾ ਮੀਂਹ ਨੇ ਤਾਂ।
ਕੱਟੀ ਦੇਖ ਲਾ। ਓਏ, ਕੀ ਕੱਟੀ ਕੱਪੜੇ ਚੱਬਣ ਦੀ ਬਾਹਲੀ ਆਦਤ ਪੈ ਗਈ। ਲਵੇ ਨਹੀਂ ਲੱਗਣ ਦਿੰਦੀ ਹੈਗੀ, ਉਹਦੀ ਲੱਗ ਜਾਂਦੀ ਹੁੰਦੀ ਆ ਕੱਪੜੇ ਚੱਬਣ। ਮੀਂਹ ਤਾਂ ਮੱਝਾਂ ਦਾ ਵੀ ਕੰਮ ਔਖਾ ਕਰ ਦਿੰਦਾ, ਖਾਣਾ ਪਕਾਉਣਾ ਵੀ ਔਖਾ। ਇਹਨਾਂ ਨੂੰ ਤਾਂ ਟਾਈਮ ਤੇ ਚਾਹੀਦਾ ਹਨਾ, ਮੀਂਹ ਆਵੇ ਹਨੇਰੀ ਆਵੇ। ਆਪਾਂ ਮੱਝ ਦੇ ਨਾਟ ਕੱਸਦੇ ਹੁੰਦੇ ਆ ਜੀ, ਇਹ ਆਪ ਵੀ ਖੋਲਦੀ ਆ, ਨਾਲ ਹੋਰਾਂ ਨੂੰ ਵੀ ਖੋਲ ਦਿੰਦੀ ਆ ਦੂਜਿਆਂ ਨੂੰ। ਖੁੱਲ ਕੇ ਸਾਰੇ ਵੀ ਕੱਸਣੇ ਪੈਂਦੇ ਨੇ। ਚਲੋ ਉੱਧਰ। ਆਹ ਮੀਂਹ ਤਾਂ ਸਾਰੇ ਕਿਤੇ ਹੋਊਗਾ ਹਨਾ।
ਹੂੰ, ਡੈਡੀ ਕਹਿੰਦੇ ਸੀ ਪਟਿਆਲੇ ਨਹੀਂ ਹੈਗਾ, ਉੱਥੇ ਵੀਡੀਓ ਕਾਲ ਲਾ ਰੱਖੀ ਸੀ ਕਿਸੇ ਭਾਈ ਨੇ, ਕਹਿੰਦੇ ਉੱਥੇ ਧੁੱਪ ਸੀਗੀ ਪਟਿਆਲੇ।
ਉੱਥੇ ਧੁੱਪ ਕਿਵੇਂ ਹੋਈ?
ਹਾਂ, ਇਹ ਤਾਂ ਸਾਰੇ ਕਿਤੇ ਪੈ ਰਿਹਾ ਮੀਂਹ।
ਸਾਰੇ ਕਿਤੇ ਹੀ ਹੈਗਾ। ਇੱਧਰ ਚੱਲ, ਉੱਧਰ ਚੱਲ, ਚੱਲ ਉੱਧਰ ਆਪਣੀ ਜਗ੍ਹਾ ਤੇ। ਫਰਸ਼ ਤੇ ਵੀ ਪਾਣੀ ਮਾਰੇ ਨੇ। ਗੋਹਾ ਜਿਹਾ ਵੇ।
ਮੀਂਹ ਤਾਂ ਪਈ ਜਾਂਦਾ ਮੀਂਹ।
ਆਹ ਗੋਹਾ ਜਿਹਾ ਨਿਕਲ ਜੂਗਾ। ਇੰਦਰ ਨੇ ਆ ਗੱਡੀ ਤੇ ਗੱਡੀ ਚਲਾ ਕੇ
ਹੂੰ।
ਉਹਦਾ ਸਪੀਕਰ ਜਿਹਾ ਆਪਣੇ।
ਉਦਣ ਜਿੱਦਣ ਆਪਾਂ ਨਾਨਕੇ ਗਏ ਸੀ, ਉਦਣ ਲਿਆਂਦਾ ਹੋਊਗਾ ਇਹਨਾਂ ਨੇ।
ਮੁੜ ਕੇ ਫੜਾਇਆ ਨਹੀਂ।
ਭੁੱਲ ਗਿਆ ਹੋਣਾ ਨਾ, ਮੁੜ ਕੇ ਉਹਦੇ ਯਾਦ ਰਿਹਾ।
ਮੋਟਾ ਮੋਟਾ ਕਰਦੇ ਨੇ, ਬਾਹਲਾ ਤਾਂ ਘਸਾਨ ਹੋਇਆ ਪਿਆ ਭਾਈ।
ਚੱਲ ਇੰਨਾ ਪਾਣੀ ਬਹੁਤ ਆ। ਇਹ ਵੀ ਧਿਆਨ ਦੇ ਤੇ ਉਧਰੋਂ ਸੰਨੀ ਪਾਏ, ਨਮਾ ਤੀਆਂ ਮੈਂ ਮੱਝਾਂ, ਪਾਣੀ ਪੂਣੀ ਪਿਆ ਤਾਂ ਗੋਹਾ ਸਿੱਟੇ, ਕੱਲੀਆਂ ਤਾਂ ਰਹਿ ਗਈਆਂ। ਹੁਣ ਜਿਹੜਾ ਟਾਈਮ ਹੈਗਾ, 4 ਵੱਜ ਗਏ ਹਨਾ?
ਹੂੰ।
4 ਵੱਜ ਗਏ। ਆਪਣੀ ਸਬਜ਼ੀ ਅੱਜ ਪਈ ਆ, ਸਬਜ਼ੀ ਅੱਜ ਨਹੀਂ ਬਣਾਉਂਦੇ ਹੈਗੇ, ਸਵੇਰੇ ਬਣਾਈ ਸੀ। ਆਪਾਂ ਚਾਰ ਸਲਾਈਆਂ ਪਾ ਲਈਏ ਨਾ, ਤੁਹਾਡੇ ਨਾਲ ਕਰਦੇ ਹਾਂ ਜੀ ਗੱਲਾਂ ਬਾਤਾਂ। ਤੇ ਪ੍ਰੀਤਪਾਲ ਗਈ ਹੋਈ ਸੀ ਜੀ ਆਪਦੀ ਭੂਆ ਜੀ ਲਵੇ ਉੱਥੇ, ਉਧਰ ਰਾਜ ਮਾਸੀ ਕੇ ਦੇ ਕਣੀ, ਉਧਰ ਰਾਜ ਭੈਣ ਕੇ ਕਣੀ, ਵੀਡੀਓ ਤੋਂ ਬਣੀ ਨਹੀਂ ਹੈਗੀ। ਤੇ ਕੱਲ ਵਿਚਾਰੀ ਨੇ ਜਾਣ ਦੀ ਤਿਆਰੀ ਕੀਤੀ, ਉਹਦੀ ਕਹਿੰਦੇ ਮੀਂਹ ਆ ਗਿਆ। ਤੇ ਇੱਕ ਦਿਨ ਪਹਿਲਾਂ ਗਏ ਤੇ ਉਹਦੇ ਮਾਸੀ ਹੈ ਨਹੀਂ ਸੀ ਤੇਰੀ?
ਹੈਗੀ ਸੀਗੀ, ਉਹ ਚਾਹ ਚੂਹ ਪੀ ਜਾਂਦੇ ਸੀਗੇ ਬੈਠੇ ਉਦੋਂ। ਫਿਰ ਮਾਸੀ ਉੱਧਰ ਸੰਨੀ ਪਾਉਣ ਵਗ ਗਈ ਸੀਗੀ।
ਇਹ ਲੈ, ਉਧਰ ਇਹ ਸੰਗ ਗਈ। ਫਿਰ ਕੀ ਹੁੰਦਾ ਤੇ ਆਪ ਹੀ ਤੇ ਤੇਰਾ ਮਾਸੜ ਹੋਊਗਾ ਹੈ।
ਹੂੰ।
ਫਿਰ ਕੀ ਹੁੰਦਾ ਤੇ ਪ੍ਰੀਤਪਾਲ ਹਫਤਾ ਲਾਇਆ ਹੀ, ਮੈਨੂੰ ਤਾਂ ਆਪ ਇਕੱਲੀ ਨੂੰ ਬਹੁਤ ਔਖਾ ਹੋ ਗਿਆ ਤੇ ਅੱਜ ਹੀ ਤੇ ਡੈਡੀ ਕਹਿੰਦਾ ਲੱਗ ਗਏ ਰਸੋਈ 'ਚ ਖੜ ਕੇ ਗੁੰਨ ਗੁੰਨ ਕਰਨ। ਮਾਮਾ ਧੀਆਂ ਦੀ ਸਾਡੀ ਗੁੰਨ ਗੁੰਨ ਐਂ ਰਹਿੰਦੀ ਆ ਸਾਰਾ ਦਿਨ। ਕਹਿੰਦਾ ਹੁਣ ਲੱਗ ਜਾਣਗੀਆਂ ਇਹਨਾਂ ਪੈਂਦੀਆਂ ਸੌਣ ਤੱਕ, 10 ਵਜੇ ਤੱਕ, ਕਹਿੰਦਾ ਇਹਨਾਂ ਦੀ ਗੁਣ ਗੁਣ ਨਹੀਂ ਲੋਟ ਆਉਂਦੀ। ਆਪਾਂ ਲਾ ਰੱਖੀ ਜੀ ਜਾਕਟ, ਹਜੇ ਇੰਨੀ ਕੁ ਬੁਣੀ ਗਈ। ਪਹਿਲਾਂ ਮੈਂ ਹੋਰ ਡਿਜ਼ਾਈਨ ਬੁਣਤੀ ਪਾਈ ਸੀ ਇਹਦੇ ਵਿੱਚ, ਉਹ ਮੈਨੂੰ ਵਧੀਆ ਨਹੀਂ ਲੱਗੀ ਹੈਗੀ। ਗਿੱਠ ਤੋਂ ਉੱਪਰ ਕਰ ਲਿਆ ਸੀ ਪੱਲਾ, ਫਿਰ ਮੈਂ ਦੇੜਤੀ ਉਹ, ਫਿਰ ਮੈਨੂੰ ਸੋਹਣੀ ਨਹੀਂ ਲੱਗੀ ਹੈਗੀ। ਮੈਂ ਕਿਹਾ ਵੀ ਚੱਲ ਆਪਾਂ ਆਹ ਦੇਖਦੇ ਹਾਂ ਜੀ, ਆਹ ਪਾਈ ਆਪਾਂ ਨੇ ਅੱਜ ਬੁਣਤੀ, ਅੱਜ ਸ਼ੁਰੂ ਕੀਤਾ ਦੁਬਾਰੇ। ਤੁਹਾਨੂੰ ਲਵੇ ਤੋਂ ਦਿਖਾਉਂਦੇ ਹਾਂ, ਲਵੇ ਤੋਂ ਦਿਖਾਉਂਦੇ ਹਾਂ। ਆਉਂਦੀ ਸਾਫ ਦੀਂਦੀ ਆ ਬੁਣਤੀ, ਦੀਂਦੀ ਆ।
ਹੂੰ।
ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਇਹ ਬੁਣਤੀ ਪਾਈ ਇਹਦੇ ਵਿੱਚ। ਡਿਜ਼ਾਈਨ ਕੋਈ ਮਰਜ਼ੀ ਹੋਵੇ ਜੀ, ਆਪਾਂ ਸਾਰੇ ਡਿਜ਼ਾਈਨ ਪਾ ਲੈਂਦੇ ਹਾਂ। ਜੇ ਕਿਸੇ ਨੇ ਬਣਵਾਉਣੀ ਹੋਵੇ ਤੇ ਤੁਸੀਂ ਆਪਦਾ ਰੰਗ, ਚਲੋ ਜੀ, ਜੇ ਕਿਸੇ ਨੇ ਹੋਰ ਭੈਣ ਨੇ ਕਿਸੇ ਨੇ ਜਾਕਟ ਕਰਵਾਉਣੀ ਹੋਵੇ ਤਾਂ ਦੱਸ ਸਕਦੇ ਹੋਗੇ। ਜਿਵੇਂ ਸੂਟਾਂ ਨਾਲ ਜੇ ਸਕੀਵੀਆਂ ਕਰਾ ਲੈਂਦੀਆਂ ਨੇ ਹਨਾ, ਰਿਵਾਜ ਹੁੰਦਾ ਹੈਗਾ, ਸੂਟਾਂ ਨਾਲ ਜੇ ਸਕੀਵੀਆਂ ਵੀ ਕਰਵਾ ਸਕਦੇ ਹੋਗੇ ਤੁਸੀਂ। ਤੇ ਤੁਸੀਂ ਆਪਣੇ ਕੋਲੋਂ ਡਿਜ਼ਾਈਨ ਵੀ ਦੱਸ ਸਕਦੇ ਹੋਗੇ ਵੀ ਅਸੀਂ ਨੇ ਆਹ ਇਸ ਤਰ੍ਹਾਂ ਦੇ ਡਿਜ਼ਾਈਨ ਦੀ ਆਪਾਂ ਨੇ ਸਕੀਵੀ ਕਰਵਾਉਣੀ ਹੈ ਜਾਂ ਬਲੌਜ ਕਰਾਉਣਾ, ਜਰਾਬਾਂ ਦਾ ਜੋੜਾ ਕਰਾਉਣਾ ਤੇ ਟੋਪੀਆਂ ਕਰਾਉਣੀਆਂ ਨੇ ਜੂੜੇ ਵਾਲੀਆਂ। ਤੇ ਮੀਂਹ ਕਰਕੇ ਥੋੜ੍ਹੀਆਂ ਮੱਖੀਆਂ ਹੋ ਰਹੀਆਂ ਨੇ ਅੱਜ। ਤੇ ਜੇ ਟੋਪੀਆਂ ਕਰਾਉਣੀਆਂ ਨੇ ਹਨਾ, ਜੂੜੇ ਵਾਲੀਆਂ ਹੁੰਦੀਆਂ ਨੇ ਟੋਪੀਆਂ, ਉਹ ਵੀ ਆਪਾਂ ਕਰ ਦਿਆਂਗੇ। ਤੇ ਪਸਮ ਦੀਆਂ ਜਰਾਬਾਂ ਵੀ ਆਪਾਂ ਬੁਣ ਦਿਆਂਗੇ। ਤੇ ਸਕੀਵੀਆਂ, ਸਵਾਟਰ, ਕੋਟੀਆਂ ਬੱਚਿਆਂ ਦੇ, ਆਹ ਟੋਪੀਆਂ, ਜਰਾਬਾਂ ਬੱਚਿਆਂ ਵਾਲੀਆਂ ਤੇ ਕੋਟੀ ਕਾਟੀ ਸਾਰਾ ਕੁਛ ਆਪਾਂ ਬੁਣਦੇ ਹਾਂ ਜੀ। ਤੁਸੀਂ ਆਪਦਾ ਡਿਜ਼ਾਈਨ ਵੀ ਦੱਸ ਸਕਦੇ ਹੋਗੇ, ਤੁਸੀਂ ਕਲਰ ਵੀ ਦੱਸ ਸਕਦੇ ਹੋ, ਤੁਸੀਂ ਪਸਮ ਵੀ ਦੱਸ ਸਕਦੇ ਹੋਗੇ ਵੀ ਕਿਸ ਤਰ੍ਹਾਂ ਦੀ ਪਸਮ ਲਾਉਣੀ ਹੈਗੀ। ਤਿੰਨ ਪਲਾਈ 'ਚ ਵੀ ਚੱਲ ਰਹੀ ਹੈ ਪਸਮ, ਉਹਦੀਆਂ ਵੀ ਬਹੁਤ ਬਣਵਾਉਂਦੇ ਨੇ।
ਤੇ ਚਲੋ ਜੀ, ਤੁਸੀਂ ਆਪਣਾ ਬਲੌਗ ਦੇਖਿਓ ਐਂਡ ਤੱਕ ਤੇ ਬਲੌਗ ਕਿਵੇਂ ਦਾ ਲੱਗਿਆ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਜੀ ਸੋਹਣੇ ਜਿਹੇ ਬਲੌਗ ਦੇ ਨਾਲ। ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।